ਪੈਡ ਦੀ ਕੁਆਲਿਟੀ ਤੁਸੀਂ ਚੈੱਕ ਕਰੋ।
ਸਰਦਾਰ ਸਾਹਿਬ, ਲੋਕਾਂ ਨੇ ਤੁਹਾਨੂੰ ਗਾਲਾਂ ਕੱਢਣ ਲੱਗ ਜਾਣੀਆਂ ਵੀ ਸਰਦਾਰ ਹੋ ਕੇ ਤੂੰ ਕੀ ਦਿਖਾਈ ਜਾਂਦਾ ਲੋਕਾਂ।
ਕਿਉਂ ਜੀ? ਇਹ ਪੁੰਨ ਹੈ ਜੀ, ਪੁੰਨ ਦਾ ਕੰਮ ਹੈ।
ਹੂੰ।
ਧੀਆਂ ਭੈਣਾਂ ਮੇਰੇ ਵੀ ਨੇ ਘਰੇ। ਮਹਾਰਾਜ ਸਾਹਿਬ ਕਹਿੰਦੇ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ।
ਜੰਮੇ ਰਾਜਾਨ।
ਅੱਜ ਇੱਕ ਔਰਤ ਨੂੰ ਸਾਂਭਣਾ ਬਹੁਤ ਵੱਡੀ ਜ਼ਿੰਮੇਵਾਰੀ ਹੈ।
ਹੂੰ।
ਮਾੜੀ ਨਿਗਾਹ ਨਾਲ ਹਰ ਕੋਈ ਦੇਖ ਲੈਂਦਾ, ਪਰ ਜੇ ਉਹਨਾਂ ਦੀਆਂ ਬਿਮਾਰੀਆਂ ਵੱਲ ਦੇਖੀਏ, ਉਹਨਾਂ ਨੂੰ ਬਿਮਾਰੀਆਂ ਤੋਂ ਬਚਾਈਏ, ਇਦੋਂ ਵੱਡਾ ਪੁੰਨ ਹੋ ਸਕਦਾ ਕੋਈ?
ਤੁਹਾਨੂੰ ਕੋਈ ਨਹੀਂ ਹੋ ਸਕਦਾ।
ਗੁਰੂ ਘਰ 'ਚ ਲੰਗਰ ਕੌਣ ਪਕਾਉਂਦਾ ਹੈ?
ਮਾਤਾਵਾਂ।
ਮਾਤਾਵਾਂ।
ਹੂੰ।
ਠੀਕ ਹੈ ਜੀ। ਘਰ ਦੇ ਕੰਮ ਘਰ ਨੂੰ ਕੌਣ ਸਾਂਭਦਾ? ਘਰ ਰੁਲ ਜਾਂਦੇ ਨੇ ਜਿਸ ਘਰ ਮਾਂ ਨਾ ਹੋਵੇ।
ਮਾਤਾਵਾਂ ਸਾਹਿਬ। ਹੂੰ।
ਇਹ ਇੱਕ ਔਰਤ ਦੀ ਰੱਖਿਆ ਵਾਸਤੇ ਹੈ ਜੀ। ਜੇ ਅਸੀਂ ਸਾਡੀਆਂ ਬੇਟੀਆਂ ਨੂੰ ਸੁਰੱਖਿਅਤ ਨਹੀਂ ਕਰਾਂਗੇ, ਅੱਜ ਆ ਅਵੇਅਰ ਕਰਨ ਦੀ ਲੋੜ ਹੈ, ਨਹੀਂ ਅਵੇਅਰ ਹੋਣਗੀਆਂ ਫਿਰ ਬਿਮਾਰੀਆਂ ਨਾਲ ਜੂਝਣਗੀਆਂ। ਉਦੋਂ ਪਹਿਲਾਂ ਜਿਹਨੇ ਕੱਢਣੀਆਂ ਨੇ ਗਾਲਾਂ ਕੱਢ ਲਏ ਜੀ, ਨੋ ਪ੍ਰੋਬਲਮ।
ਹੂੰ।
ਜਿਨ੍ਹਾਂ ਨੇ ਗਾਲਾਂ ਕੱਢਣੀਆਂ ਨੇ ਉਹ ਤਾਂ ਤੁਰੇ ਜਾਂਦੇ ਨੂੰ ਕੱਢ ਜਾਂਦੇ ਨੇ।
ਹੂੰ।
ਜਿਹਨੇ ਪੂਰੀ ਗੱਲ ਨਹੀਂ ਸੁਣਨੀ, ਬੋਲਣੀ ਹੈ, ਬੋਲਣ ਵਾਲੇ ਨੇ ਬੋਲਦਾ ਰਹਿਣਾ ਜੀ, ਆਪਾਂ ਨੇ ਕੀ ਲੈਣਾ ਜੀ।
ਹੂੰ।
ਹਾਂਜੀ, ਚੰਗੀ ਗੱਲ ਹੈ, ਕਿਸੇ ਦੀ ਨਿਗਾਹ 'ਚ ਤੇ ਹੈਗੇ ਆ। ਮਿੱਤਰਾਂ ਨਾਲੋਂ ਦੁਸ਼ਮਣ ਚੰਗੇ, ਜਿਹੜੇ ਪੈਰ ਪੈਰ ਤੇ ਖਿਆਲ ਰੱਖਦੇ ਨੇ ਵੀ ਕਿੱਥੇ ਜਾਂਦਾ, ਕੀ ਕਰਦਾ, ਕੀ ਖਾਂਦਾ।
<laughs> ਦੋਸਤ ਨਹੀਂ ਰੱਖਦੇ ਇੰਨਾ ਖਿਆਲ ਤਾਂ।
ਹਾਂਜੀ, ਇੰਨਾ ਖਿਆਲ ਤਾਂ ਦੋਸਤ ਨਹੀਂ ਰੱਖਦੇ ਜਿੰਨਾ ਜਿੰਨਾ ਦੁਸ਼ਮਣ ਰੱਖਦੇ ਆ।
ਗੱਲ ਬੜੀ ਸੋਹਣੀ ਕਹਿ ਤੀ ਤੁਸੀਂ।
ਹਾਂਜੀ, ਕਿਉਂਕਿ ਆਪਾਂ ਪਿਆਰ ਕਰੀਦਾ, ਦੁਸ਼ਮਣਾਂ ਨੂੰ ਵੀ ਦਿਲੋਂ ਕਰੀਦਾ।
ਵਾਹ।
ਜੇ ਦੁਸ਼ਮਣ ਮਿੱਤਰ ਬਣ ਕੇ ਆ ਗਏ, ਐਡੇ ਐਡੇ ਧੋਖੇ ਕਰ ਗਏ, ਮੈਂ ਤਾਂ ਉਹਨਾਂ ਨੂੰ ਨਹੀਂ ਕਦੇ ਸ਼ਿਕਵਾ ਕਰਿਆ।
ਹੂੰ।
ਮੈਂ ਕਹਿੰਦਾ ਕੋਈ ਗੱਲ ਨਹੀਂ ਯਾਰ, ਜਦੋਂ ਕਿਤੇ ਮੇਰੇ ਨਾਲ ਬਹਿ ਕੇ ਬਣਾਈਆਂ ਚੀਜ਼ਾਂ ਨੂੰ ਵਰਤਣਗੇ, ਦਾਸ ਨੂੰ ਯਾਦ ਤਾਂ ਕਰਨਗੇ ਵੀ ਫਲਾਣਾ ਬੰਦਾ ਜ਼ਿੰਦਗੀ 'ਚ ਆਇਆ ਸੀ। ਹਾਂਜੀ, ਆਪਾਂ ਨੂੰ ਇੰਨੀ ਉਮੀਦ ਆ ਵੀ ਮੇਰਾ ਗੁਰੂ ਨਾਨਕ ਮੈਨੂੰ ਕਦੇ ਭੁੱਖਾ ਮਰਨ ਨਹੀਂ ਦਿੰਦਾ।
ਹੂੰ। ਜਿਵੇਂ ਗੁਰੂ ਸਾਹਿਬ ਦੀ ਚੜ੍ਹਦੀ ਕਲਾ ਵਾਲੀ ਗੱਲ ਕਰਦੇ ਹੋ, ਚੜ੍ਹਦੀ ਕਲਾ ਦੇ ਸਿੰਘ ਰਹਿੰਦੇ ਹੋ, ਤੁਸੀਂ ਹਜੇ ਵੀ ਚੜ੍ਹਦੀ ਕਲਾ ਦੇ ਵਿੱਚ ਹੀ ਹੋ।
ਆਪਾਂ ਨਹੀਂ ਡੋਲਦੇ ਜੀ। ਕਿਉਂ ਡੋਲੀਏ? ਜਿਹੜਾ ਨਾ ਮਾਲਕ ਨੇ ਕੀ ਬਹਾਨਾ ਕਰਿਆ ਵੀ ਮਨਦੀਪ ਸਿੰਘ ਤੇਰੇ ਜਰੀਏ ਫਲਾਣਾ ਬੰਦਾ ਕਾਮਯਾਬ ਹੋ ਗਿਆ, ਤੂੰ ਉੱਥੇ ਬੈਠਾ। ਮੈਂ ਕਹਿੰਦਾ ਮੇਰੇ ਮਹਾਰਾਜ ਨੇ ਇਦੋਂ ਵੀ ਮੈਨੂੰ ਵੱਧ ਕੇ ਦੇਣਾ। ਪਿਓ ਦੀ ਪਰਖ ਹੈ, ਕਰੀ ਜਾਣ ਦਿਓ। ਦੁੱਖ ਦਿੱਤਾ ਤਾਂ ਵੀ ਤੇਰਾ ਦਿੱਤਾ, ਦਾਤ ਹੈ ਤੇਰੀ, ਕੋਈ ਚੱਕਰ ਨਹੀਂ। ਸੁੱਖ ਦਿੱਤਾ ਤਾਂ ਵੀ ਚਾਂਬਲਣਾ ਨਹੀਂ, ਉਹ ਵੀ ਉਹਦੀ ਦਾਤ ਹੈ। ਸ਼ੁਕਰਾਨਾ ਯਾਦ ਰੱਖਣਾ, ਹੋਰ ਕੁਛ ਨਹੀਂ ਯਾਦ ਰੱਖਣਾ। ਜੇ ਆਪਾਂ ਕਿਸੇ ਨੂੰ ਮਾੜਾ ਬੋਲਾਂਗੇ, ਮੈਂ ਆਪਦੀ ਐਨਰਜੀ ਕਿਉਂ ਵੇਸਟ ਕਰਾਂ?
ਹੂੰ। ਹੂੰ ਹੂੰ।
ਖੁਸ਼ ਰਹੋ।
ਖੁਸ਼ ਰਹੋ।
ਕਹਿੰਦੇ ਦੁਸ਼ਮਣ ਨੂੰ ਜਲਾਉਣਾ, ਗਾਲਾਂ ਕੱਢ ਕੇ ਨਾ ਜਲਾਓ, ਤੁਸੀਂ ਖੁਸ਼ ਰਹੋ, ਆਪੇ ਜਲ ਜਾਂਦਾ ਵੀ ਹੱਸ ਕਿਉਂ ਰਿਹਾ।
ਹੂੰ।
ਹਾਂਜੀ, ਪਰ ਇੰਨੀ ਕੁਦਰਤ ਹੈ ਗੁਰੂ ਸਾਹਿਬ ਦੀ, ਮੇਰਾ ਕੋਈ ਦੁਸ਼ਮਣ ਹੀ ਨਹੀਂ।
ਹੂੰ। ਵਾਹ।
ਠੀਕ ਹੈ ਨਾ ਜੀ। ਜਿਹੜੇ ਧੋਖਾ ਕਰ ਗਏ ਕੋਈ ਗੱਲ ਨਹੀਂ, ਜਿਹੋ ਜਿਹਾ ਉਹਨਾਂ ਦੇ ਅੰਦਰ ਸੀ ਉਹੋ ਜਿਹਾ ਵੰਡ ਲਿਆ, ਜਿਹੋ ਜਿਹਾ ਮੇਰੇ ਅੰਦਰ ਹੈ ਮੈਂ ਵੰਡੀ ਜਾਂਦਾ।
ਥਿੰਕਿੰਗ ਹੈ, ਠੀਕ ਹੈ ਨਾ ਜੀ?
ਠੀਕ ਹੈ, ਬਿਲਕੁਲ ਸਹੀ।
ਸਿੰਪਲ ਲਿਵਿੰਗ, ਹਾਈ ਥਿੰਕਿੰਗ, ਚੱਲੀ ਜਾਂਦਾ ਜੀ ਕੰਮ ਗੁਰੂ ਸਾਹਿਬ ਦੀ ਕਿਰਪਾ ਨਾਲ। ਇਹ ਆਪਣੀ ਪੈਡ ਹੈ ਜੀ,
ਹੂੰ।
ਇਹਦਾ ਮੈਂ ਤੁਹਾਨੂੰ ਡੈਮੋ ਦੇਣ ਲੱਗਿਆ। ਇਹ ਦੇਖੋ, ਸਭ ਤੋਂ ਪਹਿਲਾਂ ਤਾਂ ਕਾਟਨ ਬੇਸ ਹੈ,
ਪਹਿਲਾਂ ਦੇਖ ਰਿਹਾ
ਥੋੜਾ ਜਿਹਾ ਉਹ ਕਰ ਲਓ ਜੀ।
ਉਹਨੂੰ ਛੱਡ ਦੇ, ਉਹਨੂੰ ਲੱਗਿਆ ਰਹਿਣ ਦੇ,
ਇਹ ਹੁਣ ਮੋਬਾਈਲ ਤੇ ਕਰ ਲਾਂ
ਇੱਥੋਂ ਸ਼ਾਰਟ ਕਰ ਲਾ। ਉਹਨੂੰ ਲੱਗਿਆ ਰਹਿ- ਉਹ ਜਿੱਦਾਂ ਲੱਗਿਆ ਉਹਨੂੰ ਲੱਗ- ਤੂੰ ਇੱਧਰਲੀ ਸਾਈਡ ਤੋਂ ਮੋਬਾਈਲ ਤੇ ਸ਼ਾਰਟ ਕਰ ਲਾ, ਸਮਝ ਗਿਆ? ਹਾਂ, ਬਸ ਆ ਰਿਹਾ ਨਾ। ਉੱਦਾਂ ਕਰੀ, ਜੇ ਆ ਸਾਈਡ ਤੇ ਕਰਨੇ ਆ, ਸਾਈਡ ਤੇ ਕਰ ਲੈ।
ਬੇਟਾ?
ਆ ਆ ਡੱਬੀਆਂ ਸਾਈਡ ਤੇ ਕਰਨੀ ਆ, ਥੋੜਾ ਜਿਹਾ ਜ਼ੂਮ ਕਰਨਾ ਤਾਂ ਕਰ ਲੈ।
ਨਹੀਂ, ਕੋਈ ਨਹੀਂ ਆ
ਚੱਲ ਠੀਕ।
ਇਹ ਪੈਡ ਆ ਗਈ ਜੀ, ਇਹ ਬਿਲਕੁਲ ਕਾਟਨ ਬੇਸ ਹੈ।
ਹੂੰ ਹੂੰ ਹੂੰ
ਇਹਦਾ ਦੇਖੋ ਆਪਾਂ ਪਾਣੀ ਪਾਵਾਂਗੇ, ਵੈਸੇ ਤਾਂ ਸਿਰਿੰਜ ਨਾਲ ਪਾਉਣੇ ਹੁੰਦੇ ਆ, ਅੱਜ ਅਵੇਲੇਬਲ ਨਹੀਂ, ਪਰ ਮੈਂ ਥੋੜਾ ਥੋੜਾ ਕਰਕੇ ਤੁਹਾਨੂੰ ਦਿਖਾ ਦਿੰਦਾ, ਕਿਉਂਕਿ ਜਦੋਂ ਵੀ ਮੈਂਸਜ ਆਉਂਦੇ ਨੇ ਉਹ ਇੱਕ ਇੱਕ ਡ੍ਰੌਪ ਕਰਕੇ ਆਉਂਦੇ ਨੇ, ਇੱਕੋ ਦਮ ਨਹੀਂ ਇਹ ਵੀ ਸੌ ਐਮ ਐਲ ਜਾਂ ਪੰਜਾਹ ਐਮ ਐਲ, ਹੈ ਨਾ ਜੀ?
ਹੂੰ
ਪਰ ਆਪਾਂ ਨੇ ਪਾਣੀ ਕਿੰਨਾ ਪਾ ਦਿੱਤਾ, ਤੁਸੀਂ ਇਹਨੂੰ ਦੇਖੋ, ਗਿੱਲੀ ਹੈ ਜਾਂ ਸੁੱਕੀ ਹੈ? ਟੱਚ ਕਰੋ,
ਸੁੱਕਾ।
ਸੁੱਕਾ ਨਾ ਜੀ?
ਹੂੰ। ਆ ਗਿੱਲਾ ਆਇਆ।
ਲਓ ਜੀ, ਦੇਖੋ ਜੀ,
ਹੂੰ।
ਸੁੱਕਾ ਨਾ ਜੀ?
ਪੱਕਾ।
ਤੁਸੀਂ ਵੀਰ ਜੀ ਨੂੰ ਨਾ ਚਾਹੇ ਹੱਥ ਇਦਾਂ ਪੁੱਠਾ ਲਾ ਕੇ ਉੱਥੇ ਚੈੱਕ ਕਰਾ ਦਿਓ ਜੀ ਚੰਗੀ ਤਰ੍ਹਾਂ, ਚੈੱਕ ਕਰੋ ਜੀ,
ਹੂੰ
ਦੇਖੋ ਜੀ, ਚੈੱਕ ਕਰੋ, ਇੱਕ ਸੌ ਵੀਹ ਐਮ ਐਲ ਤਾਂ ਪਾਣੀ ਹੋ ਗਿਆ ਹੋਊ।
ਹੂੰ।
ਆ ਦੇਖ ਲਓ ਜੀ, ਇਹਦੀ ਜਿਹੜੀ ਕੰਪੈਸਿਟੀ ਹੈ ਨਾ, ਇਹ ਸੁੱਕੀ ਦੀ ਸੁੱਕੀ ਹੈ ਜੀ। ਆ ਨੇੜੇ ਲਿਆਓ ਜੀ, ਦੇਖ ਲਓ,
ਕਲੋਜ਼ ਕਰ।
ਇੱਕ ਸੌ ਵੀਹ ਐਮ ਐਲ ਪਾਣੀ ਸਰ ਸੋਖ ਕੇ ਸੁੱਕੀ ਦੀ ਸੁੱਕੀ ਹੈ।
ਹੂੰ।
ਠੀਕ ਹੈ ਨਾ ਜੀ? ਵੀ ਆਪਣਾ ਕੋਈ ਵੀ ਪ੍ਰੋਡਕਟ ਹੈ ਵੀਰ ਜੀ, ਮੇਰੀ ਕੋਸ਼ਿਸ਼ ਆ ਵੀ ਜੇ ਆਪਾਂ ਆਯੁਰਵੇਦ ਕਹਿੰਦੇ ਆ ਨਾ, ਤਾਂ ਸ਼ੁੱਧ ਆਯੁਰਵੇਦ ਹੋਵੇ,
ਹੂੰ।
ਉਹਦੇ ਵਿੱਚ ਕੋਈ ਕੈਮੀਕਲ ਨਹੀਂ ਹੋਣਾ ਚਾਹੀਦਾ।
ਪਰ ਇਹ ਆਯੁਰਵੇਦ ਥੋੜ੍ਹੀ ਨਾ।
ਨਹੀਂ ਜੀ, ਪ੍ਰੋਡਕਟਾਂ ਦੀ ਗੱਲ ਕਰ ਰਿਹਾ ਮੈਂ ਵੀ ਹਰ ਇੱਕ ਚੀਜ਼ ਦਾ ਜੇ ਮੈਂ ਪੈਡ ਦੀ ਗੱਲ ਕਰਾਂ ਤਾਂ ਰਿਜ਼ਲਟ ਹੋਣਾ ਚਾਹੀਦਾ।
ਹੂੰ। ਹੂੰ।
ਡੈਮੋ ਕਿਉਂ ਕੀਤੀ ਹੈ?
ਹੂੰ।
ਕਿਉਂਕਿ ਇਹਦੇ ਵਿੱਚ ਆਪਣੇ ਪ੍ਰੋਡਕਟ 'ਚ ਦਮ ਹੈ। ਠੀਕ ਹੈ ਨਾ ਜੀ? ਮੈਂ ਇਹਨੂੰ ਤਾਂ ਲੁਕਾਊਂਗਾ ਵੀ ਗੱਲ ਤਾਂ ਕਹਿਤੀ, ਹੁਣ ਸਾਹਮਣੇ ਨਾ ਤਰਾ ਲੈਣ, ਮੈਨੂੰ ਕੋਈ ਡਰ ਨਹੀਂ।
ਹੂੰ। ਹੂੰ।
ਡੈਮੋ <laughs> ਡੈਮੋ ਕਿਉਂ ਕੀਤੀ ਹੈ?
ਮੈਂ ਤਾਂ ਹੀ ਤਾਂ ਮੰਗਾਏ ਨੇ ਵੀ ਲੈ ਕੇ ਆਓ।
ਇਸੇ ਕਰਕੇ ਕੀਤੀ ਹੈ ਜੀ, ਪ੍ਰੋਡਕਟ 'ਚ ਦਮ ਹੈ।
ਹੂੰ। ਹੂੰ।
ਹਰ ਇੱਕ ਪ੍ਰੋਡਕਟ ਆਪਣਾ ਚੱਕ ਲਓ, Without chemical, without steroid, without ਨਸ਼ਾ, ਸਾਰੇ ਪ੍ਰੋਡਕਟ ਤੁਹਾਨੂੰ ਸ਼ੁੱਧ ਮਿਲਣਗੇ।
ਵੈਦ ਸਟੀਰੋਇਡ ਪਾਉਂਦੇ ਨੇ?
ਕੋਈ ਪਾਉਂਦਾ ਜੀ ਮੈਂ ਕਹਿ ਨਹੀਂ ਸਕਦਾ, ਪਰ ਕਈਆਂ ਦੇ ਪਿਆ ਹੁੰਦਾ ਹੈ।
ਸਟੀਰੋਇਡ ਪਾਉਂਦੇ ਆ, ਐਲੋਪੈਥੀ ਦੀਆਂ ਦਵਾਈਆਂ ਘੋਟ ਘੋਟ ਕੇ ਪਾਈਆਂ ਜਾਂਦੀਆਂ, ਲੋਕਾਂ ਨੂੰ ਜਿਹੜਾ ਬੇਵਕੂਫ ਬਣਾਇਆ ਜਾਂਦਾ।
ਜੀ ਜੀ
ਬੜੇ ਵੱਡੇ ਵੱਡੇ ਵੈਦ ਨੇ ਜਿਨ੍ਹਾਂ ਦੇ ਬਜਟ ਐਡੇ ਵੱਡੇ ਵੱਡੇ ਨੇ, ਜਿਹੜੇ ਜਿਨ੍ਹਾਂ ਦੀ ਵੀਡੀਓਜ਼ ਬੜੀਆਂ ਬੜੀਆਂ ਚੱਲਦੀਆਂ ਨੇ, ਪਰ ਜਦੋਂ ਉਹਨਾਂ ਦੀ ਦਵਾਈਆਂ ਦੇਖਣ ਨੂੰ ਮਿਲਦੀਆਂ, ਉਹਦੇ 'ਚ ਐਂ ਲੱਗਦਾ ਵੀ ਹਾਂ ਜਿਵੇਂ ਕੋਈ ਦਵਾਈ ਘੋਟ ਕੇ ਪਾਈ ਹੋਈ ਹੈ।
ਜੀ ਜੀ। ਦੇਖੋ ਜੀ, ਮੈਂ ਕਿਸੇ ਬਾਰੇ ਤਾਂ ਕੁਝ ਨਹੀਂ ਕਹਿ ਸਕਦਾ, ਪਰ ਮੈਂ ਕਹਿੰਦਾ ਵੀ ਮੇਰੇ ਨਾਲੋਂ ਸਾਰੇ ਵੈਦ ਸਤਿਕਾਰਯੋਗ ਨੇ। ਮੈਂ ਪੁਰਾਣੇ ਵੈਦਾਂ ਦਾ ਤਾਂ ਬੱਚਾ, ਕਿਉਂਕਿ ਮੈਂ ਸਿੱਖ ਰਿਹਾ, ਸਿੱਖਦਾ ਰਹਾਂਗਾ। ਤੇ ਨੰਬਰ ਦੋ, ਨਾ ਮੈਂ ਕਿਸੇ ਨਾਲ ਕੰਪੀਟੀਸ਼ਨ ਕਰਨਾ ਨਾ ਮੈਂ ਕੀਤਾ। ਬਸ ਮੈਂ ਇੰਨਾ ਦੱਸ ਸਕਦਾ ਵੀ ਜੋ ਮੈਂ ਬਣਵਾਇਆ ਮੇਰਾ ਸ਼ੁੱਧ ਹੈ, ਮੈਨੂੰ ਮੇਰੇ ਦਾ ਪਤਾ ਹੈ।
ਮਨਦੀਪ ਬਾਬਾ ਬਾਬੇ ਤੋਂ ਕੀਰਤਨੀਏ ਤੋਂ ਵੈਦ ਕਿੱਦਾਂ ਬਣ ਗਿਆ? ਵੈਦ ਦਾ ਸਰਟੀਫਿਕੇਸ਼ਨ ਕੋਈ ਹੈਗੀ ਆ? ਸਰਟੀਫਾਈਡ ਵੈਦ ਹੈਗੇ ਵੀ ਉਹ ਕਿ ਕੀਰਤਨ ਕਰਦੇ ਕਰਦੇ ਬਸ ਵੀ?
ਵੀਰ ਜੀ, ਫਾਰਮੇਸੀ ਮੇਰੇ ਕੋਲੇ ਪਈ ਹੈ, ਕਿਉਂਕਿ ਕੀਰਤਨ ਦਾ ਮੈਨੂੰ ਦਿਲੋਂ ਸ਼ੌਂਕ ਹੈ। ਠੀਕ ਹੈ ਨਾ ਜੀ? ਕੀਰਤਨ ਦਾ ਮੈਨੂੰ ਦਿਲੋਂ ਸ਼ੌਂਕ ਹੈ, ਪਹਿਲੇ ਦਿਨੋਂ ਸ਼ੌਂਕ ਹੈ। ਸਟੱਡੀ ਪੂਰੀ ਹੋਈ ਤਾਂ ਮੈਂ ਓ ਟੀ ਟੈਕਨੀਸ਼ੀਅਨ ਦਾ ਕੋਰਸ ਕੀਤਾ ਸੀ। ਓ ਟੀ।